ਸ੍ਰੀ ਅਕਾਲ ਤਖਤ ਸਾਹਿਬ ਦੇ jathedar kuldeep singh gargaj ਦਾ ਭਾਰੀ ਵਿਰੋਧ ਹੋਇਆ, ਜਿਸ ਤੋਂ ਬਾਅਦ ਸਿੱਖ ਸੰਗਤਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ, ਕਿਉਂਕਿ ਕਈ ਸਿੱਖ jathedar ਦੇ ਹੱਕ ਦੇ ਵਿੱਚ ਨੇ ਪਰ ਕਈ jathedar ਦੇ ਵਿਰੋਧ ਦੇ ਵਿੱਚ ਨੇ, ਜਿਹੜੇ kuldeep singh gargaj ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ jathedar ਨਹੀਂ ਮੰਨਦੇ। ਤੁਹਾਨੂੰ ਦੱਸ ਦਈਏ ਕਿ ਮਹਿਲ ਸਿੰਘ ਬੱਬਰ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ jathedar gargaj ਪਹੁੰਚੇ ਸਨ ਤੇ ਜਿਵੇਂ ਹੀ ਭੋਗ ਦੀ ਸਮਾਪਤੀ ਤੋਂ ਬਾਅਦ ਉਹਨਾਂ ਦੇ ਪਰਿਵਾਰ ਨੂੰ ਸਿਰਪਾਓ ਭੇਟ ਕਰਨ ਦਾ ਸਮਾਂ ਆਇਆ ਤਾਂ ਜਿਵੇਂ ਹੀ jathedar ਦੇ ਵੱਲੋਂ ਸਿਰਪਾਓ ਦੇਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਨੂੰ ਮੌਕੇ ਤੇ ਜਰਨੈਲ ਸਿੰਘ ਸ਼ਖੀਰਾ ਨਾਮ ਦੇ ਵਿਅਕਤੀ ਨੂੰ ਰੋਕ ਦਿੱਤਾ ਗਿਆ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਇਹ ਨਾ ਕਰੋ, ਇਹ ਗਲਤ ਹੈ, ਕਿਉਂਕਿ ਕੌਮ ਇਹਨਾਂ ਨੂੰ jathedar ਨਹੀਂ ਮੰਨਦੀ। ਤੁਹਾਨੂੰ ਦੱਸ ਦਈਏ ਕਿ jathedar kuldeep singh gargaj ਉਸ ਸਮੇਂ ਉੱਥੇ ਹੀ ਖੜੇ ਸਨ, ਪਰ ਉਹਨਾਂ ਨੇ ਕੋਈ ਟੀਕਾ ਟਿੱਪਣੀ ਨਹੀਂ ਕੀਤੀ, ਕੋਈ ਗੱਲਬਾਤ ਨਹੀਂ ਕੀਤੀ। ਉਹ ਹੱਥ ਜੋੜ ਕੇ ਖੜੇ ਹੋ ਗਏ, ਉਹਨਾਂ ਨੇ ਸਿਰਪਾਓ ਨੂੰ ਹੱਥ ਵੀ ਨਹੀਂ ਲਾਇਆ। ਪਰ ਭਾਰੀ ਵਿਰੋਧ ਲਗਾਤਾਰ ਹੋ ਰਿਹਾ ਤੇ ਸਿੱਖ ਸੰਗਤਾਂ ਦੇ ਮਨਾਂ ਨੂੰ ਭਾਰੀ ਠੇਸ ਪਹੁੰਚੀ ਹੈ। ਤਾਂ ਇਸ ਤੋਂ ਬਾਅਦ giani kuldeep singh gargaj ਨੂੰ ਲੈ ਕੇ ਵੱਡੇ ਪੱਧਰ ਤੇ ਸਵਾਲ ਵੀ ਚੁੱਕੇ ਜਾ ਰਹੇ ਨੇ, ਕਿਉਂਕਿ ਜਦੋਂ ਤਿੰਨਾਂ ਤਖਤਾਂ ਦੇ ਜਥੇਦਾਰਾਂ ਨੂੰ ਅਹੁਦੇ ਤੋਂ ਬਰਖਾਸਤ ਕਰ ਦਿੱਤਾ ਗਿਆ ਸੀ ਤੇ jathedar gargaj ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ jathedar ਨਿਯੁਕਤ ਕੀਤਾ ਗਿਆ ਸੀ, ਤਾਂ ਲਗਾਤਾਰ ਨਿਹੰਗ ਸਿੰਘ ਜਥੇਬੰਦੀਆਂ, ਸਿੱਖ ਜਥੇਬੰਦੀਆਂ ਹੋਣ, ਸਿੱਖ ਹੋਣ, ਉਹ ਕਹਿ ਰਹੇ ਨੇ ਕਿ ਤਾਜਪੋਸ਼ੀ ਗਲਤ ਤਰੀਕੇ ਦੇ ਨਾਲ ਹੋਈ ਹੈ, ਉਹ jathedar gargaj ਨੂੰ ਸ੍ਰੀ ਅਕਾਲ ਤਖਤ ਸਾਹਿਬ ਦਾ jathedar ਨਹੀਂ ਮੰਨਦੇ। ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ jathedar kuldeep singh gargaj ਦਾ ਭਾਰੀ ਵਿਰੋਧ ਹੋਇਆ। jathedar kuldeep singh gargaj ਨੂੰ ਸਿਰਪਾਓ ਦੇਣ ਤੋਂ ਰੋਕ ਦਿੱਤਾ ਗਿਆ। ਵਿਰੋਧ ਹੋਣ ਦੇ ਬਾਵਜੂਦ ਵੀ jathedar ਉਸ ਸਮੇਂ ਮੌਕੇ ਤੇ ਹੱਥ ਜੋੜ ਕੇ ਖੜੇ ਹੋ ਗਏ। ਉਹਨਾਂ ਨੇ ਮੂੰਹੋਂ ਕੁਝ ਵੀ ਨਹੀਂ ਬੋਲਿਆ ਤੇ ਕਿਸੇ ਹੋਰ ਸ਼ਖਸ ਦੇ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਸਿਰਪਾਓ ਭੇਟ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਮਹਿਲ ਸਿੰਘ ਬੱਬਰ ਦੇ ਭੋਗ ਦੇ ਵਿੱਚ jathedar kuldeep singh gargaj ਸ਼ਾਮਲ ਹੋਏ ਸਨ। ਉਹਨਾਂ ਦੇ ਨਾਲ ਵੱਡੀ ਗਿਣਤੀ ਵਿੱਚ ਸਿੱਖ ਸ਼ਖਸੀਅਤਾਂ ਵੀ ਮੌਜੂਦ ਸਨ ਤੇ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ jathedar ਸ੍ਰੀ ਅਕਾਲ ਤਖਤ ਸਾਹਿਬ ਦਾ ਇਹ ਭਾਰੀ ਵਿਰੋਧ ਹੋਇਆ। ਜਰਨੈਲ ਸਿੰਘ ਸ਼ਖੀਰਾ ਨਾਮ ਦਾ ਇੱਕ ਸ਼ਖਸ ਸੀ ਜਿਸ ਦੇ ਵੱਲੋਂ jathedar ਦਾ ਵਿਰੋਧ ਕੀਤਾ ਗਿਆ, ਕਿਉਂਕਿ ਜਿਵੇਂ ਹੀ jathedar ਦੇ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ, ਮਹਿਲ ਸਿੰਘ ਬੱਬਰ ਦੇ ਪਰਿਵਾਰਕ ਮੈਂਬਰਾਂ ਨੂੰ ਸਿਰਪਾਓ ਭੇਟ ਕਰਨ ਦਾ ਮੌਕਾ ਆਇਆ ਤਾਂ jathedar ਸਿਰਪਾਓ ਭੇਟ ਕਰਨ ਲੱਗੇ ਤਾਂ ਜਰਨੈਲ ਸਿੰਘ ਸ਼ਖੀਰਾ ਨਾਮ ਦੇ ਵਿਅਕਤੀ ਜੋ ਇਹ ਕਹਿੰਦਾ ਸੁਣਿਆ ਜਾ ਸਕਦਾ ਹੈ ਕਿ ਇਹ ਨਾ ਕਰੋ, ਇਹ ਨਾ ਕਰੋ, ਕਿਉਂਕਿ ਕੌਮ ਇਹਨਾਂ ਨੂੰ jathedar ਨਹੀਂ ਮੰਨਦੀ। ਸਮੇਂ jathedar ਦੋਵੇਂ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਤੇ ਆਸ-ਪਾਸ ਖੜੇ ਵਿਅਕਤੀ ਇੱਕ ਦੂਜੇ ਦੇ ਮੂੰਹਾਂ ਵੱਲ ਵੇਖਣਾ ਸ਼ੁਰੂ ਕਰ ਦਿੰਦੇ ਨੇ। ਤਾਂ ਤਸਵੀਰਾਂ ਦੇ ਵਿੱਚ ਸਾਫ਼ ਤੌਰ ਤੇ ਵੇਖਿਆ ਜਾ ਸਕਦਾ ਹੈ ਕਿ ਕਿਸ ਤਰੀਕੇ ਦੇ ਨਾਲ ਉੱਥੇ ਐਸਜੀਪੀਸੀ ਮੈਂਬਰ ਵੀ ਮੌਜੂਦ ਹੁੰਦੇ ਨੇ ਤੇ ਉਹਨਾਂ ਦੀ ਮੌਜੂਦਗੀ ਦੇ ਵਿੱਚ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ jathedar ਦਾ ਇਹ ਭਾਰੀ ਵਿਰੋਧ ਹੋਇਆ ਹੈ। ਇਸ ਨੂੰ ਸ਼ਰਮਨਾਕ ਕਾਰਾ ਵੀ ਕਰਾਰ ਦਿੱਤਾ ਗਿਆ ਤੇ ਨਾਲ ਹੀ ਜਰਨੈਲ ਸਿੰਘ ਸ਼ਖੀਰਾ ਜਿਸ ਦੇ ਵੱਲੋਂ jathedar ਦਾ ਵਿਰੋਧ ਕੀਤਾ ਗਿਆ, ਉਸ ਨੂੰ ਲੈ ਕੇ ਵੀ ਕਈ ਤਰੀਕੇ ਦੇ ਸਵਾਲ ਚੁੱਕੇ ਜਾ ਰਹੇ ਨੇ, ਕਿਉਂਕਿ ਇਹ ਕਿਹਾ ਜਾ ਰਿਹਾ ਹੈ ਕਿ ਉਹ jathedar ਸ੍ਰੀ ਅਕਾਲ ਤਖਤ ਸਾਹਿਬ ਦੇ ਨੇ ਤੇ jathedar ਦਾ ਵਿਰੋਧ ਨਹੀਂ ਹੋਇਆ, ਇਹ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਿਆਦਾ ਨੂੰ ਢਾਹ ਲੱਗੀ ਹੈ। ਹਾਲਾਂਕਿ jathedar kuldeep singh gargaj ਦਾ ਲਗਾਤਾਰ ਵਿਰੋਧ ਹੋ ਰਿਹਾ ਹੈ। ਜਦੋਂ ਤੋਂ ਉਹਨਾਂ ਦੀ ਤਾਜਪੋਸ਼ੀ ਹੋਈ ਹੈ। ਕਈ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ ਤੇ ਹੋਰ ਵੀ ਸਿੱਖ ਕੌਮ ਹੈ ਜਿਹੜੀ ਉਹਨਾਂ ਨੂੰ ਜਥੇਦਾਰ ਨਹੀਂ ਮੰਨਦੀ, ਤਾਂ ਇਸੇ ਰੋਹ ਦੇ ਵਿਚਕਾਰ ਹੀ ਜਥੇਦਾਰ ਦਾ ਇਹ ਜੋ ਵਿਰੋਧ ਹੋਇਆ, ਇਸ ਨੂੰ ਲੈ ਕੇ ਸ਼ਰਮਨਾਕ ਕਾਰਾ ਵੀ ਕਰਾਰ ਦਿੱਤਾ ਗਿਆ ਹੈ। ਟਹਿਲ ਸਿੰਘ ਬੱਬਰ ਦੇ ਭੋਗ ਦੇ ਵਿੱਚ ਸ਼ਾਮਲ ਹੋਣ ਦੇ ਲਈ jathedar kuldeep singh gargaj ਪਹੁੰਚੇ ਸਨ ਤੇ ਜਿਵੇਂ ਹੀ ਉਹ ਸਿਰਪਾਓ ਦੇਣ ਲੱਗੇ ਤਾਂ ਉਹਨਾਂ ਨੂੰ ਮੌਕੇ ਤੇ ਰੋਕ ਦਿੱਤਾ ਗਿਆ। ਉਹਨਾਂ ਦੇ ਹੱਥੋਂ ਸਿਰਪਾਓ ਭੇਟ ਪਰਿਵਾਰ ਨੂੰ ਨਹੀਂ ਕਰਵਾਇਆ ਗਿਆ।